BJP ਨੇ ਇੱਕ ਵਿਵਾਦ ਸ਼ੁਰੂ ਕਰ ਦਿੱਤਾ ਸੀ, ਇੱਕ ਸਵਾਲ ਪੈਦਾ ਕਰ ਦਿੱਤਾ ਸੀ ਕਿ 12,000 ਕਰੋੜ ਰੁਪਈਆ ਜੋ ਕੇਂਦਰ ਨੇ ਪੰਜਾਬ ਸਰਕਾਰ ਨੂੰ ਦਿੱਤਾ, ਉਹ ਕਿੱਥੇ ਚਲਾ ਗਿਆ। ਉਸੇ ਸਵਾਲ ਨੂੰ ਕੈਰੀ ਫਾਰਵਰਡ ਕੀਤਾ ਗਿਆ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਵਿੱਚ ਜੋ ਕੱਲ੍ਹ ਖਤਮ ਹੋਇਆ। ਪ੍ਰਤਾਪ ਬਾਜਵਾ ਇਸ ਮਸਲੇ ਉੱਤੇ ਬਹੁਤ ਅਗਰੈਸਿਵਲੀ ਬੋਲਦੇ ਨਜ਼ਰ ਆਏ ਨੇ। ਖਾਸ ਤੌਰ ਦੇ ਉੱਤੇ harpal cheema ਦੇ ਨਾਲ ਜਵਾਬ ਤਲਬੀ, ਸਵਾਲ ਤਲਬੀ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਸਿੱਧਿਆਂ ਹੀ ਹੋ ਕੇ ਇਹ ਸਵਾਲ ਹੀ ਕਰ ਦਿੱਤਾ। ਸਵਾਲ ਛੱਡੋ, ਆਪਣੇ ਵੱਲੋਂ ਇਹ ਜਸਟੀਫਿਕੇਸ਼ਨ ਹੀ ਦੇ ਦਿੱਤੀ ਕਿ 12,000 ਕਰੋੜ ਰੁਪਈਆ ਇਹ ਪਾਰਟੀ ਜਿਹੜੀ ਹੈ ਉਹ ਖਾ ਗਈ। ਹਾਲਾਂਕਿ ਜਿਸ ਅੰਦਾਜ਼ ਨਾਲ ਉਹਨਾਂ ਨੇ ਬੋਲਿਆ, ਅਸੀਂ ਉਸ ਤਰ੍ਹਾਂ ਤਾਂ ਨਹੀਂ ਬੋਲ ਸਕਦੇ, ਉਹ ਤੁਹਾਨੂੰ ਸੁਣਾ ਜ਼ਰੂਰ ਦਿਆਂਗੇ, ਪਰ ਨਾਲੋਂ ਨਾਲ ਇਹ ਬਿਆਨ ਰਵਨੀਤ ਬਿੱਟੂ ਜਿਹਾ ਲੱਗਦਾ ਨਜ਼ਰ ਆ ਰਿਹਾ ਹੈ। ਰਵਨੀਤ ਬਿੱਟੂ ਨੇ ਵੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬੜੇ ਤੀਬਰ ਤਰੀਕੇ ਦੇ ਨਾਲ ਇਹ ਆਖਿਆ ਸੀ ਕਿ ਆਮ ਆਦਮੀ ਪਾਰਟੀ 12,000 ਕਰੋੜ ਰੁਪਈਆ ਜਿਹੜਾ ਉਹ ਖਾ ਗਈ ਹੈ। ਇਹ ਬਹੁਤ ਵੱਡਾ ਇਲਜ਼ਾਮ ਰਵਨੀਤ ਬਿੱਟੂ ਨੇ ਲਾਇਆ ਸੀ ਔਰ ਉਹੀ ਇਲਜ਼ਾਮ ਹੁਣ ਪ੍ਰਤਾਪ ਬਾਜਵਾ ਵੀ ਲਾਉਂਦੇ ਨਜ਼ਰ ਆਏ ਨੇ। harpal cheema ਦੇ ਨਾਲ ਕਹਾ ਸੁਣੀ ਹੋਈ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਅਖੀਰਲੇ ਦਿਨ ਕੀ ਕੁਝ ਹੋਇਆ ਉੱਥੇ ਔਰ ਕਿਹੜਾ ਇਲਜ਼ਾਮ ਇਹ 12,000 ਕਰੋੜ ਨੂੰ ਲੈ ਕੇ ਲਗਾਇਆ ਔਰ ਕਿਸ ਅੰਦਾਜ਼ ਚ ਲਾਇਆ, ਆਓ ਸੁਣਦੇ ਹਾਂ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ। ਨੰਬਰ 1, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ 12,000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ BJP ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅੱਜ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, 1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ।
1.25 ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ।
ਬੈਠੋ, ਬੈਠੋ।
ਸਵਾ ਡੇਢ।
ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਆਪਸ ਵਿੱਚ ਨਾ ਬਣਾਓ।
ਝੂਠ ਦੇ ਕੋਈ ਹੁਣ ਕੁਛ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ।
ਮਿਸਟਰ ਬਾਜਵਾ, 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੀ ਜਾਂਦੇ ਯਾਰ ਹੈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋਕ, ਤੁਸੀਂ ਬਰਬਾਦ ਕੀਤਾ ਗਾ।
ਚਲੋ ਬੈਠੋ ਜੀ। ਬੈਠੋ, ਬੈਠੋ, ਬੈਠੋ।
ਝੂਠ ਬੋਲਣ ਤੋਂ ਸਿਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ ਤਾਂ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਹਾਂ, ਕੋਲੇ ਨੇਗੇ।
ਠੀਕ ਹੈ ਜੀ। ਬੈਠੋ ਜੀ।
ਰਾਣਾ ਜੀ, ਆਹ ਲੈ ਲਓ ਕਾਗਜ਼। 1 ਕਰੋੜ 18 ਲੱਖ ਰੁਪਈਆ, 1 ਕਰੋੜ 18 ਲੱਖ ਰੁਪਈਆ।
ਮੰਤਰੀ ਜੀ, ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਗੁਰਪ੍ਰੀਤ ਬੋਲੋ ਜੀ, ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ।